ਅੱਜ ਅਸੀਂ ਸ਼ਹਿਰ ਦੇ ਵਿੱਚ ਗਸ਼ਤ ਕਰ ਰਹੇ ਸੀ, ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਗਿਆ ਕਿ ਇੱਕ ਖੱਤਰੀ ਭਵਨ ਜਿਹੜਾ ਪੁਰਾਣਾ ਹੁੰਦਾ ਸੀ, ਉਹਦੇ ਲਾਗੇ ਕੋਈ ਐਕਸੀਡੈਂਟ ਹੋਇਆ। ਅਸੀਂ ਇੱਥੇ ਆਣ ਕੇ ਦੇਖਿਆ, ਇੱਕ ਬੇਟਾ, ਉਹਦੀ ਬੇਟੀ ਸੀਗੀ ਤੇ ਇੱਕ ਉਹਦਾ ਫਾਦਰ ਸੀਗਾ, ਉਹਨਾਂ ਦੋਨਾਂ ਦੇ ਸੱਟਾਂ ਲੱਗੀਆਂ, ਕਾਰ ਵਿੱਚ ਵੱਜੀ ਹੈ। ਜਦੋਂ ਆਣ ਕੇ ਮੌਕੇ ਤੇ ਵੇਖਿਆ, ਇੱਥੋਂ ਤੱਕ ਸਕੂਟਰੀਆਂ ਲੱਗੀਆਂ, ਇੱਥੋਂ ਤੱਕ। ਆਹ ਜਿਹੜੀ ਹੈਗੀ ਹੈ, ਇਹਨਾਂ ਨੂੰ ਦੋ ਵਾਰੀ, ਤਿੰਨ ਵਾਰੀ ਪਹਿਲੇ ਵੀ ਕਿਹਾ। ਤੇ ਉੱਪਰ ਸ਼ੌਪ ਆ ਕੋਈ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਪਤਾ ਨਹੀਂ ਕਾਹਦੀ ਟ੍ਰੇਨਿੰਗ ਦਿੰਦੇ ਆ। ਆਹ ਸਾਰੇ ਬੱਚੇ, ਆਹ ਜਿੰਨੇ ਬੱਚੇ ਹੈਗੇ ਆ, ਇਹ ਵੀ ਹੈ, ਉਹ ਅੰਦਰ ਵੀ ਹੈ, ਆਹ ਵੀ ਹੈ ਸਾਰੇ। ਇਹ ਸਾਰਿਆਂ ਦੀਆਂ ਸਕੂਟਰੀਆਂ, ਕੋਈ 150-200 ਸਕੂਟਰੀ ਜਿਹੜੀ ਹੈ, ਸਕੂਟਰ ਮੋਟਰਸਾਈਕਲ ਇੱਥੇ ਲੱਗਾ ਹੈਗਾ, ਸਾਰੀ ਸੜਕ ਇਹਨਾਂ ਰੋਕੀ ਹੈ। ਔਰ ਇਹ ਓਨਰ ਜਿਹੜਾ ਹੈ, ਉਹਨੇ ਤੇ ਇਹਨੂੰ ਥੱਲੇ ਬੁਲਾਇਆ ਸੀ, ਇਹ ਕਿਤੇ ਅੱਗੇ ਪਿੱਛੇ ਹੋ ਗਿਆ। ਇੱਕ ਮਹੀਨਾ ਪਹਿਲੇ ਵੀ, 15 ਦਿਨ ਪਹਿਲਾਂ ਵੀ ਤਿੰਨ ਚਾਰ ਵਾਰੀ ਮੈਂ ਜ਼ਬਾਨੀ ਇਹਨਾਂ ਨੂੰ ਵਾਰਨਿੰਗ ਦੇ ਕੇ ਗਿਆ ਵੀ ਆਪਣੀ ਪਾਰਕਿੰਗ ਦਾ ਕੋਈ ਅਰੇਂਜਮੈਂਟ ਕਰੋ ਤੇ ਇਹ ਜਿਹੜਾ ਇੱਥੇ ਵਹੀਕਲ ਜਿਹੜੇ ਆ ਨਾ ਲਵਾਓ। ਇਹਨਾਂ ਕੋਲ ਘੱਟੋ ਘੱਟ 100-150 ਬੱਚਾ ਆਉਂਦਾ। ਤੇ ਇਹ ਮੇਰੇ ਖਿਆਲ 'ਚ ਕੋਈ ਬਿਊਟੀ ਪਾਰਲਰ ਦਾ ਜਾਂ ਕਾਹਦਾ ਉੱਤੇ ਉਹ ਇਹਨਾਂ ਦਾ ਹੈਗਾ ਆ ਸੈਂਟਰ, ਤੇ ਉਹਦੀ ਟ੍ਰੇਨਿੰਗ ਦਿੰਦੇ ਆ। ਬੱਚਿਆਂ ਕੋਲ ਪੈਸੇ ਲੈਂਦੇ ਆ ਸਾਰੇ, ਤੇ ਮੁੜ ਕੇ ਨਾ ਉਹਨਾਂ ਕੋਲ ਪਾਰਕਿੰਗ ਹੈ, ਨਾ ਕੋਈ ਇਹਦਾ। ਆਹ ਸਾਰੇ ਦੇਖੋ, ਆਹ ਬੱਚੇ ਇੱਧਰ ਦੇਖੋ, ਆਹ ਸਾਰੇ ਇਹਨਾਂ ਦੇ ਬੱਚੇ ਆ। ਅਤੇ ਹੁਣ ਤੁਸੀਂ ਥੋੜਾ ਲੇਟ ਹੋ ਗਏ ਹੋ ਤੇ ਇਹਨਾਂ ਨੇ ਸਾਰੇ ਇੱਥੋਂ ਤੱਕ ਵਹੀਕਲ, ਇੱਥੋਂ ਤੱਕ। ਤੇ ਸੜਕ ਮਗਰ ਕਿੰਨੀ ਕੁ ਰਹਿ ਜਾਂਦੀ ਹੈ? ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ ਔਰ ਇਹਨਾਂ ਨੂੰ ਲਿਖਤੀ ਵਾਰਨਿੰਗ ਦਾਂਗੇ ਓਨਰ ਨੂੰ ਤੇ ਆਪਣਾ ਅਰੇਂਜਮੈਂਟ ਜਿਹੜਾ ਉਹ ਕਰੋ ਪਾਰਕਿੰਗ ਦਾ।